ਮੇਰਾ ਭਰਾ ਵਿਜੀਲੈਂਸ ਦੇ ਵਿੱਚ ਲੱਗਾ ਵੱਡਾ ਅਫਸਰ, ਤੂੰ ਮੇਰਾ ਕੁਝ ਨਹੀਂ ਵਿਗਾੜ ਸਕਦਾ, ਦਾਅਵਾ ਕਰਨ ਵਾਲੇ ਇੱਕ ਨਕਲੀ ਪਟਵਾਰੀ ਦੇ ਵੱਲੋਂ ਅੱਜ ਬਾਰ ਕੌਂਸਲ ਲੁਧਿਆਣਾ ਦੇ ਇੱਕ ਐਡਵੋਕੇਟ ਦੇ ਨਾਲ ਉਸ ਵੇਲੇ ਕੁੱਟਮਾਰ ਕੀਤੀ ਗਈ ਹੈ, ਜਦ ਐਡਵੋਕੇਟ ਸਾਹਿਬ ਨਕਲੀ ਪਟਵਾਰੀ ਦੇ ਵੱਲੋਂ ਉਹਨਾਂ ਦੇ ਪਿਤਾ ਜੀ ਨੂੰ ਦਿੱਤੀ ਗਈ ਜਾਅਲੀ ਫਰਦ ਬਾਰੇ ਗੱਲਬਾਤ ਕਰਨ ਦੇ ਲਈ ਆਏ ਸਨ। ਤੇ ਇਸ ਘਟਨਾ ਨੇ ਸਰਕਾਰੀ ਦਫ਼ਤਰਾਂ ਦੇ ਵਿੱਚ ਹੋਣ ਵਾਲੀਆਂ ਘਪਲੇਬਾਜ਼ੀਆਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਤੇ ਜਾਣਕਾਰੀ ਦਿੰਦੇ ਐਡਵੋਕੇਟ ਹਰਜੀਤ ਸਿੰਘ ਭੱਟੀ ਨੇ ਦੋਸ਼ ਲਾਉਂਦਿਆਂ ਕਿਹਾ ਹੈ ਕਿ ਜਿਸ ਵਿਅਕਤੀ ਦੇ ਵੱਲੋਂ ਉਹਨਾਂ ਨੂੰ ਨਕਲੀ ਫਰਦ ਦਿੱਤੀ ਗਈ ਹੈ, ਉਸ ਵੱਲੋਂ ਉਹਨਾਂ ਪਾਸੋਂ ਪੈਂਤੀ ਹਜ਼ਾਰ ਰੁਪਏ ਦੀ ਮੰਗ ਕੀਤੀ ਗਈ ਸੀ, ਜਿਸ ਦੇ ਵਿੱਚੋਂ ਉਹਨਾਂ ਵੱਲੋਂ ਵੀਹ ਹਜ਼ਾਰ ਰੁਪਏ ਉਸ ਵਿਅਕਤੀ ਨੂੰ ਦਿੱਤੇ ਜਾ ਚੁੱਕੇ ਨੇ। ਪਰ ਜਦ ਉਸ ਦੀ ਦਿੱਤੀ ਗਈ ਨਕਲੀ ਫਰਦ ਦਾ ਪਰਦਾਫਾਸ਼ ਹੋਇਆ ਹੈ ਤਾਂ ਉਸ ਵੱਲੋਂ ਉਹਨਾਂ ਕੋਲੋਂ ਫਰਦ ਖੋਹਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ ਤੇ ਨਾਲ ਹੀ ਉਸ ਪਟਵਾਰੀ ਦੇ ਵੱਲੋਂ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਐਡਵੋਕੇਟ ਸਾਹਿਬ ਦਾ ਇਹ ਕਹਿਣਾ ਸੀ ਕਿ ਉਸ ਵਿਅਕਤੀ ਦੇ ਵੱਲੋਂ ਇਹ ਵੀ ਧਮਕੀ ਦਿੱਤੀ ਗਈ ਹੈ ਕਿ ਜੇ ਉਸ ਖਿਲਾਫ ਕੋਈ ਕਾਨੂੰਨੀ ਕਾਰਵਾਈ ਹੋਈ ਤਾਂ ਸਾਰੇ ਪਟਵਾਰੀ ਹੜਤਾਲ ਕਰ ਦੇਣਗੇ। ਤੇ ਆਪਣੇ ਨਾਲ ਹੋਈ ਕੁੱਟਮਾਰ ਦੀ ਐਡਵੋਕੇਟ ਦੇ ਵੱਲੋਂ ਸਿਵਲ ਹਸਪਤਾਲ ਤੋਂ ਮੈਡੀਕਲ ਕਰਵਾਉਣ ਤੋਂ ਬਾਅਦ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਸ਼ਿਕਾਇਤ ਦਰਜ ਕਰਵਾਉਂਦਿਆਂ ਨਕਲੀ ਪਟਵਾਰੀ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਪੜਤਾਲ ਕਰ ਰਹੀ ਹੈ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਹਰਜੀਤ ਸਿੰਘ ਭੱਟੀ ਹੈ ਜੀ।
ਅੱਛਾ।
ਤੇ ਮੈਂ ਡਿਸਟ੍ਰਿਕਟ ਕੋਰਟ ਲੁਧਿਆਣਾ ਵਿੱਚ ਐਜ਼ ਐਨ ਐਡਵੋਕੇਟ ਪ੍ਰੈਕਟਿਸ ਕਰਦਾ ਜੀ।
ਕੀ ਕਾਰਨ ਰਹੇ ਕਿ ਤੁਸੀਂ ਅੱਜ ਸੱਤ ਨੰਬਰ ਦੇ ਬਾਹਰ ਖੜੇ ਹੋ ਜੀ ਆ?
ਐਕਚੁਅਲੀ ਸਰ, ਸਾਡਾ ਨਾ ਘਰ ਦਾ ਇੱਕ ਇੰਤਕਾਲ ਸੀਗਾ ਜੀ ਦੋ ਹਜ਼ਾਰ ਅਠਾਰਾਂ ਦਾ, ਜੋ ਇੱਥੇ ਇੱਕ ਬੱਤੀ ਸੈਕਟਰ 'ਚ ਗੇ- ਗੇਜੇ ਨਾਂ ਦਾ ਇੱਕ ਵਿਅਕਤੀ ਬਹਿੰਦਾ, ਜਿਹੜਾ ਆਪਣੇ ਆਪ ਨੂੰ ਪਟਵਾਰੀ ਦੱਸਦਾ ਵਾ, ਵੀ ਉਹ ਕਹਿੰਦਾ ਵੀ ਮੈਂ ਪਟਵਾਰੀ ਹਾਂ, ਜਦ ਕਿ ਇਸ 'ਚ ਇਹ ਚੀਜ਼ ਦਾ ਕੋਈ ਪੱਕਾ ਪਤਾ ਨਹੀਂ ਪਟਵਾਰੀ ਹੈ ਜਾਂ ਨਹੀਂ ਹੈ।
ਤੇ ਬੈਠਦਾ ਕਿੱਥੇ ਵਾ ਜੀ?
ਬੈਠਦਾ ਬੱਤੀ ਸੈਕਟਰ ਹੈ, ਜਿੱਥੇ ਪਟਵਾਰੀ ਸਾਰੇ ਇਕੱਠੇ ਬਹਿੰਦੇ ਆ ਜੀ।
ਕੀ ਮਾਮਲਾ ਕੀ?
ਮਾਮਲਾ ਸਰ ਇਦਾਂ ਜੀ, ਸਾਡਾ ਇੰਤਕਾਲ ਸੀਗਾ ਜੀ ਦੋ ਹਜ਼ਾਰ ਅਠਾਰਾਂ ਦਾ। ਇਹਨੇ ਜੀ ਸਾਡੇ ਤੋਂ ਪੈਸੇ ਲੈ ਲਏ, ਪਹਿਲਾਂ ਸੱਤ ਹਜ਼ਾਰ ਲਿੱਤਾ, ਫਿਰ ਇਹਨੇ ਪੈਂਤੀ ਹਜ਼ਾਰ ਦੀ ਮੰਗ ਕੀਤੀ ਸਾਡੇ ਕੋਲੋਂ। ਪੈਂਤੀ ਹਜ਼ਾਰ ਅਸੀਂ ਦੇਣ ਦੇ ਸਮਰੱਥ ਨਹੀਂ ਹੋਏ ਤੇ ਫਿਰ ਅਸੀਂ ਇਹਨੂੰ ਵੀਹ ਹਜ਼ਾਰ ਦੇ ਕੇ ਵੀ ਸਾਨੂੰ ਕੰਮ ਕਰਾ ਦੇ, ਵੀ ਇੰਤਕਾਲ ਚੜ੍ਹਾ ਦੇ। ਇਹਨੇ ਕੀ ਕੀਤਾ ਜੀ, ਇਹਨੇ ਇੰਤਕਾਲ ਚੜ੍ਹਾ ਕੇ ਦੇਤਾ, ਪਰ ਉਹ ਜਾਅਲੀ ਦੇਤਾ।
ਜਿਹੜੇ ਪੈਸੇ ਦਿੱਤੇ ਉਹ ਕਿੱਦਾਂ ਦਿੱਤੇ ਨੇ?
ਪੈਸੇ ਕੈਸ਼ ਦਿੱਤੇ ਜੀ, ਆਨਲਾਈਨ ਲੈਂਦੇ ਨਹੀਂ, ਕੈਸ਼ ਪੈਸੇ ਦਿੱਤੇ ਜੀ ਇਹਨਾਂ ਨੂੰ। ਤੇ ਉਹ ਫਿਰ ਮੈਨੂੰ ਸ਼ੱਕ ਹੋਇਆ ਇਹਨਾਂ ਤੇ, ਮੈਂ ਕਿਹਾ ਵੀ ਇੰਨੀ ਛੇਤੀ ਇੰਤਕਾਲ ਕਿਵੇਂ ਚੜ੍ਹਾਤਾ ਇਹਨੇ, ਜਿਹੜਾ ਤਾਂ ਇੰਨੇ ਸਾਲਾਂ ਤੋਂ ਨਹੀਂ ਚੜ੍ਹਿਆ। ਫਿਰ ਮੈਂ ਕਿਸੇ ਤੀਜੇ ਬੰਦੇ ਨੂੰ ਭੇਜ ਕੇ ਉੱਥੇ ਜਾ ਕੇ ਉਹ ਰਿਕਾਰਡ ਕਢਵਾਇਆ। ਰਿਕਾਰਡ ਕਢਵਾਏ ਤੇ ਪਤਾ ਲੱਗਿਆ ਵੀ ਇੰਤਕਾਲ ਮਨਜ਼ੂਰ ਹੀ ਨਹੀਂ ਹੋਇਆ।
ਅੱਛਾ।
ਹਾਂਜੀ, ਮੈਨੂੰ ਉਹਨੇ ਜਾਅਲੀ ਫਰਦ ਦੇ ਦਿੱਤੀ ਕੱਟ ਕੇ।
ਅੱਛਾ।
ਤੇ ਉਹੀ ਗੱਲ ਮੈਂ ਕਰਨ ਅੱਜ ਸ਼ਨੀਵਾਰ ਆ ਜੀ, ਸਵਾ ਗਿਆਰਾਂ ਵਜੇ ਮੈਂ ਗਿਆ ਜੀ ਪਟਵਾਰਖਾਨੇ, ਤੇ ਉੱਥੇ ਉਹ ਬੈਠੇ ਸੀਗੇ ਸਾਰੇ, ਤੇ ਉੱਥੇ ਗੇਜਾ ਵੀ ਬੈਠਾ ਸੀਗਾ ਜੀ। ਮੈਂ ਗੇਜੇ ਨਾਲ ਗੱਲ ਕੀਤੀ ਜੀ, ਮੈਂ ਕਿਹਾ ਵੀ ਇੱਦਾਂ ਇੱਦਾਂ ਕਰਕੇ ਤੁਹਾਡਾ ਰਿਕਾਰਡ ਇੱਦਾਂ ਵਾ। ਉਹਨੂੰ ਫਿਰ ਖਤਰਾ ਹੋ ਗਿਆ ਜੀ, ਉਹ ਉਹਨੂੰ ਹੁਣ ਵੀ ਐਵੇਂ ਹੀ ਨੇ, ਵੀ ਮੈਂ ਦੱਸਿਆ ਨਹੀਂ ਸੀ ਪਹਿਲਾਂ ਵੀ ਮੈਂ ਵਕੀਲ ਹਾਂ, ਤੇ ਉਹਨਾਂ ਨਾਲ ਆਮ ਪ- ਆਮ ਪਬਲਿਕ ਹੋਣੀ ਹੈ ਕੋਈ, ਵੀ ਇੱਦਾਂ ਹੀ ਰੌਲਾ ਖਤਮ ਹੋ ਜਾਊਗਾ। ਮੈਂ ਉਹਨੂੰ ਕਿਹਾ ਜੀ ਵੀ ਮੈਂ ਹੁਣ ਤੁਹਾਡੀ ਦਰਖਾਸਤ ਦਊਂਗਾ। ਉਹਨੇ ਕੀ ਕੀਤਾ ਜੀ, ਮੈਂ ਤਾਂ ਫਰਦ ਖੋਹਣ ਦੀ ਕੋਸ਼ਿਸ਼ ਕੀਤੀ ਮੇਰੇ ਤੇ। ਅ, ਫਿਰ ਮੈਂ ਉਹਨੂੰ ਦੱਸਿਆ ਮੈਂ ਐਡਵੋਕੇਟ ਹਾਂ। ਕਹਿੰਦਾ ਐਡਵੋਕੇਟ ਹੋਵੋਗੇ ਤੁਸੀਂ ਜੋ ਮਰਜ਼ੀ ਹੋ, ਜੇ ਤੁਸੀਂ ਆਪਣੀਆਂ ਜੇ ਤੁਸੀਂ ਆਪਣੀ ਆਈ ਤੇ ਆ ਸਕਦੇ ਹੋ, ਅਸੀਂ ਸਾਰੇ ਪਟਵਾਰਖਾਨੇ ਬੰਦ ਕਰਾ ਦਾਂਗੇ। ਠੀਕ ਹੈ ਜੀ, ਉਹ ਇੱਦਾਂ ਮੈਨੂੰ ਉਹਨੇ ਧਮਕੀ ਦਿੱਤੀ।
ਤੇ ਜਦ ਕਿ ਉਹਦੇ ਕੋਈ ਕਪੈਸਿਟੀ ਨਹੀਂ ਹੈਗੀ ਜੀ, ਕਰਿੰਦਾ ਉਹ ਤਾਂ ਤਨਖਾਹ ਤੇ ਬੇਸ ਤੇ ਪੰਜ ਸੌ ਹਜ਼ਾਰ ਤੇ ਜਿੰਨੇ ਰੱਖੇ ਪਟਵਾਰੀ ਸਾਹਿਬ ਨੇ, ਜਿਹੜੇ ਹੁਣ ਪਤਾ ਨਹੀਂ ਕਿਹੜੇ ਨੇ, ਉਹਨਾਂ ਨੇ ਰੱਖਿਆ ਹੋਇਆ।
ਅੱਛਾ।
ਠੀਕ ਹੈ ਜੀ, ਕੋਈ ਇਹਨਾਂ ਦੀ ਕਪੈਸਿਟੀ ਨਹੀਂ, ਕੋਈ ਸਰਕਾਰ ਵੱਲੋਂ ਅਪੁਆਇੰਟ ਨਹੀਂ ਹੋਏ, ਐਡੇ ਐਡੇ ਰਿਕਾਰਡ ਇਹਨਾਂ ਕੋਲ ਸਾਂਭੇ ਪਏ ਨੇ ਇਹਨੇ। ਉਹੀ ਮੈਂ ਗੱਲ ਕਰਨ ਗਿਆ ਜੀ, ਇੱਕ ਤਾਂ ਉਹਨੇ ਮੇਰੇ ਤੋਂ ਫਰਦ ਖੋਹਣ ਦੀ ਕੋਸ਼ਿਸ਼ ਕੀਤੀ ਜੀ, ਤੇ ਉਹਨੇ ਮੇਰੇ ਆ ਗਲਾ ਫੜ ਲਿਆ ਜੀ, ਹੱਥਾਪਾਈ ਕੀਤੀ ਆ, ਗਲਾ ਫੜਿਆ।
ਅੱਛਾ, ਤੁਹਾਡੇ ਨਾਲ ਹੱਥਾਪਾਈ ਕੀਤੀ ਗਈ ਹੈ ਜੀ। ਕਿੰਨੇ ਜਣਿਆਂ ਨੇ?
ਕਿੰਨੇ ਬੰਦਿਆਂ ਨੇ ਹੱਥਾਪਾਈ ਕੀਤੀ ਭਾਜੀ?
ਤਾਂ
ਉੱਥੇ ਬੰਦੇ ਸੀਗੇ ਜੀ, ਤਿੰਨ ਚਾਰ ਸੀਗੇ ਇਹਨਾਂ ਦੇ ਸਾਰਿਆਂ ਦੇ, ਮੇਰੇ ਕੋਲ ਵੀਡੀਓ ਵੀ ਹੈਗੀ ਜੀ ਉਹਦੀ।
ਅੱਛਾ ਜੀ।
ਕੋਈ ਵਿੱਚ ਦਫ਼ਤਰ ਦਾ ਬੰਦਾ ਜਾਂ ਕੋਈ ਪਟਵਾਰੀ ਵੀ ਸ਼ਾਮਲ ਸੀ?
ਸਾਰੇ ਦਫ਼ਤਰ ਦੇ ਬੰਦੇ, ਸਾਰੇ ਦਫ਼ਤਰ ਦੇ ਬੰਦੇ ਸੀਗੇ ਜੀ, ਸਾਰੇ ਦਫ਼ਤਰ ਦੇ ਬੰਦੇ ਸੀਗੇ,
ਅੱਛਾ ਜੀ।
ਪਟਵਾਰੀ ਸਾਹਿਬ ਬੈਠੇ ਸੀ ਮੌਕੇ ਤੇ ਕਿ?
ਪਟਵਾਰੀ ਨਹੀਂ ਸੀਗੇ ਜੀ। ਇਹ ਸਾਨੂੰ ਇਹੀ ਤਾਂ ਗੇਜਾ ਹੀ ਦੱਸਦਾ ਜੀ, ਗੇਜਾ ਕਹਿੰਦਾ ਮੈਂ ਹੀ ਪਟਵਾਰੀ ਹਾਂ,
ਅੱਛਾ।
ਅੱਛਾ ਜੀ।
ਹੋਰ ਕੋਈ ਇੱਥੇ ਪਟਵਾਰੀ ਨਹੀਂ ਹੈਗਾ ਜਿੰਨੇ।
ਅੱਛਾ, ਜਿਹੜੇ ਤੁਸੀਂ ਪੈਸੇ ਦਿੱਤੇ, ਚਲੋ ਤੁਸੀਂ ਕਹਿੰਦੇ ਹੋ ਸਾਡੇ ਕੋਲ ਵੀਡੀਓ ਵੀ ਹੈ, ਉਹ ਸਾਨੂੰ ਪ੍ਰੋਵਾਈਡ ਕਰੋ।
ਹਾਂਜੀ,
ਜਿਹੜੇ ਤੁਸੀਂ ਪੈਸੇ ਦਿੱਤੇ, ਉਹਨਾਂ ਨੇ ਕੋਈ ਰਸੀਦ ਵਗੈਰਾ ਤੁਹਾਨੂੰ ਦਿੱਤੀ ਸੀ ਕੁਛ ਨਾ ਕੁਛ?
ਇਹ ਸਰ ਰਿਸ਼ਵਤ, ਇਹ ਤਾਂ ਰਿਸ਼ਵਤ 'ਚ ਹੀ ਗਿਣਿਆ ਜਾਂਦਾ, ਇਹਦੀ ਕੋਈ ਰਸੀਦ ਨਹੀਂ।
ਅੱਛਾ, ਰਿਸ਼ ਅੱਛਾ, ਜਿਵੇਂ ਕਹਿੰਦੇ ਹੋ ਸਾਨੂੰ ਇੱਕ ਫਰਦ ਦੇ ਦਿੱਤੀ ਇਹਨਾਂ ਨੇ ਜਾਲੀ ਫਰਦ, ਉਹ ਤੁਹਾਡੇ ਕੋਲ ਹੈਗੀ ਹੈ ਜੀ ਪ੍ਰੈਜ਼ੈਂਟ?
ਸਾਨੂੰ ਤਾਂ ਦੇਖੋ। ਹਾਂਜੀ, ਫਰਦ ਦੇ ਦਿੱਤੀ। ਹਾਂਜੀ ਹਾਂਜੀ ਹੈਗੀ ਹੈਗੀ, ਉਹ ਉਹ ਗੱਡੀ 'ਚ ਪਈ ਆ, ਉਹ
ਹਾਂ, ਚਲੋ ਉਹ ਵੀ
ਕੋਈ ਨਾ ਦਿਖਾ ਦਿਓ।
ਲਿਆ ਦਿੰਦੇ ਹਾਂ, ਉਹ ਵੀ ਦਿਖਾ ਦਿੰਦੇ ਹਾਂ।
ਦਿਖਾ ਦਿਓ। ਅੱਛਾ, ਤੇ ਹੁਣ ਮਤਲਬ ਕਿ ਕੀ ਮੰਗ ਹੈ ਤੁਹਾਡੀ?
ਮੰਗ ਸਰ ਇਹੀ ਹੈ ਜੀ, ਦੇਖੋ ਇੰਤਕਾਲ ਵਾਲਾ ਤਾਂ ਮਸਲਾ ਹੁਣ ਦੂਰ ਚੱਲ ਗਿਆ, ਹੁਣ ਇਹਨਾਂ ਨੇ ਮੇਰੇ ਹੱਥ ਹੀ ਚੱਕਤਾ ਜੀ, ਕੋਈ ਇੱਕ ਕਪੈਸਿਟੀ ਹੈ ਨਹੀਂ ਇਹਨਾਂ ਕੋਲ, ਪ੍ਰਾਈਵੇਟ ਬੰਦੇ ਨੇ।
ਹਾਂ। ਅੱਛਾ। ਹੂੰ।
ਠੀਕ ਹੈ ਜੀ, ਇਹਦੀ ਬਸ ਹੁਣ ਮੈਂ ਆਪਣੇ ਸਾਡੇ ਪ੍ਰਧਾਨ ਸਾਹਿਬ ਜੀ ਨੇ ਚੇਤਨ ਵਰਮਾ ਜੀ, ਉਹਨਾਂ ਨੂੰ ਵੀ ਮੈਂ ਕਿਹਾ ਵੀ ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ,
ਅੱਛਾ।
ਨਹੀਂ, ਜਿਵੇਂ ਉਹਨਾਂ ਨੇ ਤੁਹਾਨੂੰ ਕਿਹਾ ਕਿ ਜੇ ਤੁਸੀਂ ਸਾਡੇ ਤੇ ਕਾਰਵਾਈ ਕਰੋਗੇ ਅਸੀਂ ਪਟਵਾਰਖਾਨੇ ਬੰਦ ਕਰ, ਤੇ ਤੁਸੀਂ ਵੀ ਆਪਣੇ ਵਕੀਲ ਭਾਈਚਾਰੇ ਨਾਲ ਕੋਈ ਡਿਸਕਸ ਕਰੋਗੇ ਕਿ ਐਦਾਂ ਦਾ ਤੁਸੀਂ ਵੀ ਕੋਈ ਸਟੈਪ ਚੱਕੋਗੇ?
ਅਸੀਂ ਪਟਵਾਰਖਾਨੇ ਸਾਰੇ ਬੰਦ ਕਰ ਦਾਂਗੇ। ਹਾਂਜੀ ਹਾਂਜੀ, ਅਸੀਂ ਦੇਖੋ ਜੀ, ਜੇ ਪਰਚਾ ਨਾ ਦਰਜ ਹੋਵੇ, ਅਸੀਂ ਸੋਮਵਾਰ ਤੋਂ ਫਿਰ ਪ੍ਰਧਾਨ ਸਾਹਿਬ ਨਾਲ ਜਿੱਦਾਂ ਗੱਲ ਕਰਕੇ ਅਸੀਂ ਉਹ ਕਰਾ ਦਾਂਗੇ ਜੀ, ਪਰਚਾ ਕਟਾਉਣਾ ਉਹ ਤਾਂ ਜ਼ਰੂਰੀ ਆ।
ਤੁਸੀਂ ਮੈਡੀਕਲ ਕਰਾਇਆ?
ਮੈਂ M L M L R ਕਟਾ ਲਈ ਹੈ ਜਿੱਥੇ ਦੇ ਵੀ ਦਿੱਤੀ ਹੈ ਜੀ, ਬਾਕੀ
ਠੀਕ ਹੈ ਜੀ।
ਥਾਣੇ 'ਚ ਕੰਪਲੇਂਟ
ਹੁਣ ਬਸ ਪਰਚੇ ਦੀ ਵੇਟ ਆ ਜੀ, ਕਦੋਂ ਕਰਦੇ ਨੇ।
ਅੱਛਾ ਜੀ।
ਹਾਂਜੀ ਹਾਂਜੀ, ਹੁਣ ਹਾਂਜੀ ਸਮੁੰਦਰ ਐਸ ਐਚ ਓ ਸਾਹਿਬ ਨੇ ਪਰਮਿੰਦਰ ਜੀ ਤੇ ਏਐਸਆਈ ਮਲਕੀਤ ਜੀ ਨੂੰ ਮਾਰਕ ਹੋਈ ਹੈ, ਉਹਨਾਂ ਨੇ ਆਸ਼ਵਾਸਨ ਇਹੀ ਦਿੱਤਾ ਜੀ ਜੀ ਵੀ ਪਰਚਾ ਅਸੀਂ ਦੇ ਦਿੰਦੇ ਹਾਂ,
ਕਿਸੇ ਸੰਬੰਧਿਤ ਅਫਸਰ ਨਾਲ ਗੱਲਬਾਤ ਹੋਈ ਤੁਹਾਡੀ? ਉਹਨਾਂ ਨੇ ਕੀ ਆਸ਼ਵਾਸਨ ਦਿੱਤਾ?
ਹੂੰ, ਅੱਛਾ ਜੀ।
ਪਰ ਅਸੀਂ ਥੋੜ੍ਹੇ ਦਿਨ ਹੀ ਦੇਖਾਂਗੇ ਜੀ, ਇੱਕ ਦੋ ਦਿਨ, ਤਿੰਨ ਤਿੰਨ ਚਾਰ ਦਿਨ ਦੇਖਾਂਗੇ ਜੀ। ਉਸ ਤੋਂ ਬਾਅਦ ਅਸੀਂ ਫਿਰ ਜੋ ਸਾਡਾ ਅੱਗੇ ਦੀ ਕਾਰਵਾਈ ਆ ਕੋਰਟ ਦੇ ਥਰੂ ਕਰਾਈਏ ਜਾਂ ਅਸੀਂ ਜੋ ਸਾਡੇ ਕੋਲ ਹੋਰ ਚੀਜ਼ਾਂ ਨੇ ਅਸੀਂ ਉਹ।
ਇੱਕ ਪਾਸੇ ਜਿੱਦਾਂ ਮਾਨ ਸਰਕਾਰ ਕਹਿੰਦੀ ਹੈ ਕਿ ਰਿਸ਼ਵਤਖੋਰੀ ਅਸੀਂ ਦਫ਼ਤਰਾਂ 'ਚੋਂ, ਸਰਕਾਰੀ ਦਫ਼ਤਰਾਂ ਤੋਂ ਖਤਮ ਕਰ ਦਿੱਤੀ ਹੈ, ਤੇ ਦੂਜੇ ਪਾਸੇ ਆਹ ਚੀਜ਼ਾਂ ਹੁੰਦੀਆਂ।
ਗੱਲ ਤਾਂ ਇੱਦਾਂ ਜੀ, ਹੁਣ ਪਟਵਾਰੀ ਸਾਹਿਬ ਹੀ ਨਹੀਂ ਬਹਿੰਦੇ ਜਦ, ਜੇ ਤੁਸੀਂ ਮੈਂ ਕਹਿੰਦਾ ਟਰੇ ਲੋਕੇਸ਼ਨ ਟਰੇਸ ਕਰਾ ਲਓ ਉਹਨਾਂ ਦੀ ਵੀ ਕਿੱਥੇ ਸੀਗੇ ਮੌਜੂਦ ਉਹ, ਉਹ ਹੈ ਹੀ ਨਹੀਂ, ਪਟਵਾਰਖਾਨੇ ਨਹੀਂ ਬਹਿੰਦੇ ਉਹ, ਉਹ ਘਰੇ ਬੈਠੇ ਆ ਕਿਤੇ ਜਾਂ ਆਪਣੇ
ਹੂੰ। ਹਾਂ। ਅੱਛਾ। ਠੀਕ ਹੈ।
ਇਹਦਾ ਮਤਲਬ ਸਰਕਾਰ ਦਾ ਡਰ ਨਹੀਂ ਹੈ।
ਕਿਸੇ ਨੂੰ ਨਹੀਂ ਹੈਗੇ ਜੀ। ਮੈਂ ਤੁਹਾਨੂੰ ਦੱਸਦਾ, ਇਹ ਕੋਈ ਪਟਵਾਰੀ ਸਾਹਿਬ ਕਿੱਥੇ ਕਿਤੇ ਘਰੇ ਬੈਠਾ, ਕੋਈ ਕੋਈ ਵਿਆਹ 'ਤੇ ਗਿਆ ਆ, ਇੱਥੇ ਅੱਗੇ ਬੰਦੇ ਰੱਖੇ ਹੋਏ ਜੀ, ਇਹੀ ਬਸ ਜੋ ਰਿਕਾਰਡ ਛੇੜੀ ਜਾਂਦੇ ਆ, ਕਿਸੇ ਦੀ ਪ੍ਰਾਪਰਟੀਆਂ ਵਿਕਵਾ ਦਿੰਦੇ ਆ, ਪਤਾ ਕਰਾ ਲੈਂਦੇ ਆ ਵੀ ਕਿ ਜੇ ਕਿਸੇ ਜਗ੍ਹਾ ਦਾ ਮਾਲਕ ਨਾ ਹੋਵੇ, ਉਹਨਾਂ ਨੇ ਸੈਟਿੰਗ ਕਰਕੇ ਉਹ ਕਿਸੇ ਤੀਜਾ ਬੰਦਾ ਪਾ ਕੇ ਰਜਿਸਟਰੀਆਂ ਕਰਾ ਕੇ ਅੱਗੇ ਅੱਗੇ ਐਂ ਜ਼ਮੀਨਾਂ ਕਰੀ ਜਾਂਦੇ ਆ ਜੀ। ਜਦ ਕਿ ਕਾਨੂੰਨੀ ਤੌਰ 'ਤੇ ਇਹ ਬਣਦਾ ਵੀ ਜੇ ਕਿਸੇ ਜ਼ਮੀਨ ਦਾ ਕੋਈ ਮਾਲਕ ਨਹੀਂ, ਉਹ ਸਰਕਾਰ ਦੀ ਜਗ੍ਹਾ ਵਾ। ਅਤੇ ਇਹ ਘਪਲੇਬਾਜ਼ੀ ਬਹੁਤ ਬੜੀ ਚੱਲਦੀ ਹੈ। ਅਤੇ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਜੀ, ਜਿਹੜਾ ਗੇਜਾ ਵਾ ਆਪਣੇ ਆਪ ਨੂੰ ਪਟਵਾਰੀ ਕਹਿੰਦਾ, ਇਹਦੀ ਜੇ ਲੋਕੇਸ਼ਨ ਆਪਣਾ ਕਾਲਿੰਗ ਟਰੇਸ ਕਰਾਈ ਜਾਣ, ਲੁਧਿਆਣੇ ਦੇ ਜਿਹੜੇ ਜਿਹੜੇ ਇਲੀਗਲ ਕਲੋਨੀਆਂ ਕੱਟਣ ਵਾਲੇ ਨੇ ਜਾਂ ਜਿੰਨੇ ਤੋਂ ਜਿੰਨੇ ਪ੍ਰਾਪਰਟੀਆਂ ਦੇ ਰਿਲੇਟਡ ਕਰਪਟ ਬੰਦੇ ਨੇ, ਸਾਰਿਆਂ ਦੇ ਨਾਮ ਉਹਦੇ ਲਿਸਟ ਵਿੱਚ ਹੋਣਗੇ। ਠੀਕ ਹੈ ਜੀ, ਬਸ ਸਾਡੇ ਵੱਲੋਂ ਇਹੀ ਹੈ ਜੀ, ਸਾਡੀ ਫਰਦ ਜਾਲੀ ਕੱਟੀ ਨਹੀਂ ਕੱਟੀ ਉਹ ਮਸਲਾ ਹੀ ਦੂਰ ਚੱਲ ਗਿਆ ਜੀ। ਹੁਣ ਤਾਂ ਸਾਡੇ ਤੇ ਹੱਥ ਹੀ ਚੱਕਤਾ ਜੀ, ਇਹ ਇਹ ਨਾਲੇ ਪ੍ਰਾਈਵੇਟ ਬੰਦੇ ਨੇ ਜੀ।
ਹੁਣ ਕੀ ਮੰਗ ਹੈ ਜੀ ਆਖਰੀ ਸਵਾਲ?
ਮੰਗ ਸਾਡੀ ਇਹੀ ਹੈ ਜੀ, ਜੋ ਪਰਚਾ ਇਹਨਾਂ ਦੇ ਪਰਚਾ ਬਣਦਾ ਉਹਨਾਂ ਤੇ ਕੀਤਾ ਜਾਵੇ, ਜੇ ਨਹੀਂ ਹੁੰਦੀ ਫਿਰ ਅਸੀਂ ਅੱਗੇ ਦੀ ਕਾਰਵਾਈ ਕਰਾਂਗੇ ਜੀ।
ਠੀਕ ਹੈ ਜੀ।
ਤੇ ਮੇਰੇ ਵਕੀਲ ਭਾਈਚਾਰੇ ਨੂੰ ਬੇਨਤੀ ਆ ਵੀ ਮੇਰੇ ਨਾਲ ਮੋਢੇ ਤੇ ਮੋਢਾ ਜੋੜ ਕੇ ਖੜਨ ਤੇ ਜੋ ਮੈਨੂੰ ਸਾਹ ਬਣਦਾ ਦਿੱਤਾ ਜਾਵੇ।
ਠੀਕ ਹੈ।